ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਵਾ। ਤੇ ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਹੁੰਦੀ ਆ ਵੀ ਆਪਣੇ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਆਪਣੀਆਂ ਪਸੰਦ ਕਰਕੇ ਫੇਰ ਹੀ ਖੜਿਆ ਕਰੋ। ਕਈ ਵੀਰ ਦੂਰ ਦੇ ਹੁੰਦੇ ਆ, ਪਹੁੰਚ ਨਹੀਂ ਸਕਦੇ, ਉਹ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਿਆ ਕਰੋ। ਕਹਿਣ ਦਾ ਭਾਵ ਇਹ ਆ ਕਿ ਪੈਸੇ ਤੁਸੀਂ ਖਰਚਣੇ ਆ, ਆਪਣੀਆਂ ਸਾਰੀਆਂ ਚੀਜ਼ਾਂ ਵੇਖ ਚਾਖ ਕੇ, ਪਰਖ ਕੇ ਆਪਣੀ ਗਾਰੰਟੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਾਬਾ ਬੁੱਢਾ ਸਾਹਿਬ ਦੀ ਕਿਰਪਾ ਜੇ।
ਵੇਖ ਗਿਆ ਉਹਦੇ ਨਾਲ ਮਾਲ ਫਿਰ?
ਮਾਲ ਹਰਪ੍ਰੀਤ ਜੀ ਉਹ ਵੀ ਵੇਚ ਗਿਆ।
ਹਾਂਜੀ,
ਅੱਜ ਵੀ ਚਾਰ ਵੱਛੀਆਂ ਮੇਰੇ ਕੋਲ, ਇੱਕ ਗੱਭਣੀ ਵੱਛੀ ਤੇ ਇੱਕ ਤੋਕੜ ਸੀ, ਦੋਵੇਂ ਵੇਚ ਗਈਆਂ ਜੀ।
ਠੀਕ ਆ। ਉਹ ਵੀ ਦੋਵੇਂ ਵੇਖ ਗਈਆਂ ਤੇ ਹੁਣ ਦੋ ਹੀ ਰਹਿ ਗਈਆਂ।
ਦੋ ਹੀ ਰਹਿ ਗਈਆਂ ਸੂਈਆਂ ਸਵਾਈਆਂ ਜੀ।
ਠੀਕ ਆ, ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ
ਹਾਂਜੀ। ਨਾ ਵੀਰ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਹੈ।
ਤੇ ਫੋਨ ਨੰਬਰ ਵੀ ਬੋਲ ਦਿਓ।
ਪੰਜਾਸੀ ਛੇ ਉਣਹੱਤਰ ਤੇ ਚੌਦਾਂ ਪੰਜ ਗਿਆਰਾਂ।
ਠੀਕ ਆ, ਤੇ ਪਹਿਲਾਂ ਫਿਰ ਆਹੀ ਦਿਖਾ ਦਈਏ।
ਹਾਂਜੀ। ਪਹਿਲਾਂ ਆਹ ਵਿਖਾ ਦਿੰਦੇ ਵੈੜੀ।
ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ?
ਇਹਨਾਂ ਦਾ ਜੀ ਸੂਈ ਨੂੰ ਵੀਹ ਕੁ ਦਿਨ ਹੋ ਗਏ ਜੇ। ਆ ਵਛਾ ਜੇ ਦਾ ਉਰਲਾ
ਆਹ ਲਾ, ਬਾਕੀ ਵੱਧ ਵੀ ਹੋ ਸਕਦੇ ਆ ਦਿਨ, ਤੁਹਾਡੇ ਸਾਹਮਣੇ ਹੀ ਆ।
ਉਹ ਮਹੀਨਾ ਲਾ ਲੇ, ਵੀਹ ਦਿਨ ਲਾ ਲੇ।
ਹਾਂਜੀ,
ਬਾਕੀ ਹਰਪ੍ਰੀਤ ਜੀ ਵੈੜ ਦੂਜਾ ਸੂਆ ਜੇ ਤੇ ਦੁੱਧ ਦਸ ਗਿਆਰਾਂ ਲੀਟਰ ਜੀ ਤੇ ਚੋਣ ਪਸਮਾ ਦੇ ਹਰਪ੍ਰੀਤ ਜੀ ਰੂਈ ਆ ਤੇ।
ਦੁੱਧ ਕਿੰਨਾ ਜੇ? ਠੀਕ ਆ, ਠੀਕ ਆ।
ਹਾਂਜੀ, ਨਵੀਂ ਵੈੜੀ ਭਾਜੀ।
ਪੱਕਾ ਦੁੱਧ ਹੈਗਾ ਜੀ ਦਸ ਗਿਆਰਾਂ ਲੀਟਰ।
ਦੋ ਡੰਗ ਚੋਲੇ, ਚਾਰ ਚੋਲੇ, ਵੱਛੀ ਦਾ ਥਣ ਚੱਡਾ ਵੀ ਜਾਂਦਾ ਜੀ।
ਤੋਰੋ ਫਿਰ ਇੱਕ ਵਾਰੀ ਨਾ।
ਸੀਲੀ ਬੜੀ ਹਰਪ੍ਰੀਤ ਜੀ, ਸੀਲ ਬੜੀ ਆ, ਥਣ ਚੱਡਾ ਬੜਾ ਹੈ।
ਠੀਕ ਹੈ ਜੀ।
ਦੂਜਾ ਸੂਆ ਵੈੜ ਜੀ।
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਆ। ਬਾਕੀ ਇਹ ਆ ਵੀ ਚਲੋ ਜਿੰਨੇ ਘਰ ਰੱਖਣੀ ਨੋਰਮਲ ਸੇਵਾ ਤੇ ਉਹਨੂੰ ਚੰਗੀ ਆ। ਅੱਜ ਲੈ ਆਓ। ਇਹੋ ਜਿਹੀਆਂ ਗਾਵਾਂ ਬਹੁਤੀ ਸਾਂਭ ਨਹੀਂ ਮੰਗਦੀਆਂ। ਤੇ ਕਿੰਨਾ ਕੁ ਫਿਰ ਵੀਰ ਜੀ ਮੁੱਲ ਰੱਖ ਦਈਏ ਇਹਦਾ ਆਪਾਂ?
ਤੀਹ ਚ ਦੋ ਛੱਡਦੀ ਹਰਪ੍ਰੀਤ ਜੀ।
ਅਠਾਈ ਹਜ਼ਾਰ ਦੀ।
ਹਾਂਜੀ।
ਮੌਕੇ ਤੇ ਹੋਰ ਕਰ ਦੋਗੇ?
ਮੌਕੇ ਤੇ ਮਾਨਤਾਨ ਕਰਦਾ। ਇੱਕ ਬੇਨਤੀ ਵੀਰ ਭਰਾਵਾਂ ਨੂੰ, ਆਪਣਾ ਹਜ਼ਾਰ ਦੋ ਹਜ਼ਾਰ ਦਾ ਹੀ ਪ੍ਰਾਈਜ਼, ਅਸੀਂ ਹਜ਼ਾਰ ਦੋ ਹਜ਼ਾਰ ਹੀ ਮਾਰਜਨ ਲੈਣਾ ਵਾ ਆਪਾਂ।
ਹਾਂਜੀ,
ਵੇਖ ਲਓ ਡੰਗਰ ਸੀਲ ਠੰਡਾ, ਥਣ ਚੱਡਾ ਵਧੀਆ ਜੇ। ਦੂਜਾ ਸੂਆ ਵੈੜ, ਦਸ ਹਜ਼ਾਰ ਲੀਟਰ ਮੇਰੇ ਘਰੋਂ ਦੋ ਡੰਗ ਚਵਾ ਕੇ ਲੈ ਜੇ ਮੇਰਾ ਵੀਰ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਸੇਵਾ ਕਰੂ ਤੇ ਹੋਰ ਵੱਛੀ ਕਿਲੋ ਦੋ ਕਿਲੋ ਦਾ ਟਾਪ ਲਾ ਜੇਗੀ।
ਠੀਕ ਆ।
ਥਣ ਥਣ ਤੁਹਾਨੂੰ ਬੜਾ ਵਧੀਆ ਲੱਗਾ ਵੀਰ,
ਤੇ ਬਾਕੀ ਚਲੋ ਕੋਈ ਫੋਨ ਲਾਵੇ, ਸੌਦਾ ਆਪੇ ਮੌਕੇ ਤੇ ਹੋ ਜਾਊਗਾ।
ਮੌਕੇ ਤੇ ਹੋ ਜੂਗਾ ਵੀਰ ਜੀ।
ਤੇ ਹੁਣ ਆ ਗਈ ਦੂਸਰੇ ਨੰਬਰ ਤੇ।
ਇਹ ਵੀ ਵੀਰ ਜੀ ਠੰਡੀ ਸੀਲ ਜੇ, ਥੋੜਾ ਡਰਦੀ ਹੈ ਵੱਛੀ।
ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ।
ਹਾਂ, ਤੈ ਠੰਡੀ ਸੀਲ ਵੱਛੀ।
ਇਹ ਕਿੰਨੇ ਕੁ ਚਿਰ ਦੀ ਸੂਈ ਆ?
ਇਹਦਾ ਭਾਈ ਉਹ ਡੱਬਾ ਜਿਹਾ ਵੱਛਾ ਜੀ ਪਰਲਾ।
ਇਹ ਵੀ ਮਹੀਨੇ ਤੋਂ ਬਾਹਰ ਹੀ ਹੋਊਗਾ, ਜੋ ਵੀ ਆ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂਜੀ, ਵੀਹ ਲਾ ਲੇ, ਪੱਚੀ ਲਾ ਲੇ, ਪੈਂਤੀ ਦਿਨ ਲਾ ਲੇ।
ਹਾਂਜੀ ਹਾਂਜੀ, ਮਹੀਨੇ ਦੇ ਲਾਗੇ ਬੰਨੇ।
ਹਾਂਜੀ, ਇਹਦੇ ਕੋਲ ਭਾਈ ਦੁੱਧ ਅੱਠ ਨੌ ਕਿਲੋ ਜੀ।
ਤੋਰ ਦੋ ਫਿਰ ਇਹਨਾਂ ਵੀ।
ਆਹ ਵੇਖੋ, ਠੰਡੀ ਸੀਲ ਬੜੀ ਹੈ।
ਠੀਕ ਹੈ, ਇਹ ਵੀ ਠੰਡੀ ਸੀਲ ਆ ਜਿਹੜੀ।
ਹਾਂਜੀ,
ਆ ਲੈ।
ਕੱਦ ਕੁੱਦ ਬੜਾ ਵਧੀਆ ਵੈੜ ਦਾ, ਥਣ ਚੱਡਾ ਬੜਾ ਵਧੀਆ, ਠੰਡੀ ਸੀਲ ਜੀ। ਰੱਸੀ ਦੋਵਾਂ ਨੂੰ ਨਹੀਂ ਪਾਈ ਜੀ।
ਠੀਕ ਜੀ। ਤੇ ਇਹਦਾ ਫਿਰ ਮੁੱਲ ਚੌਵੀ ਹਜ਼ਾਰ ਆ।
ਇਹਦਾ ਵੀ ਜੀ ਚੌਵੀ ਹਜ਼ਾਰ ਰੁਪਈਆ, ਦੋ ਹਜ਼ਾਰ ਛੋਟ ਜੇ, ਬਾਈ ਹਜ਼ਾਰ।
ਅੱਛਾ, ਬਾਈ ਹਜ਼ਾਰ ਜੀ।
ਵੇਖ ਲਓ ਵੀਰ ਜੀ, ਆਪਾਂ ਜਿਹੜੇ ਭਾਅ ਨਾਲ ਮਾਲ ਦੇ ਦਿੰਦੇ ਕਿਸੇ ਅੱਡੇ ਤੇ ਉਹ ਨਹੀਂ ਜੀ ਮਿਲਣਾ।
ਠੀਕ ਆ।
ਹਾਂਜੀ ਹਾਂਜੀ, ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਜੇ ਕਿਸੇ ਵੀਰ ਭਰਾ ਕੋਲ ਵੱਛੀ ਹੋਵੇ, ਜ਼ਿਆਦਾਤਰ ਖੀਰੀ ਹੋਵੇ, ਸਾਨੂੰ ਫੋਨ ਕਰੇ।
ਬਾਕੀ ਚਲੋ ਥੋੜਾ ਬਹੁਤਾ ਮਾਨ ਤਾਨ ਤੇ ਮੌਕੇ ਤੇ। ਹਾਂਜੀ। ਅੱਛਾ, ਵੱਛੀ ਮਤਲਬ ਭਾਵੇਂ ਖਾਲੀ ਹੋਵੇ ਭਾਵੇਂ ਬਣੀ ਹੋਵੇ, ਛੋਟੀਆਂ ਵੱਛੀਆਂ ਹੋਣ ਕੇ ਖੀਰੀਆਂ ਦੋਂਦੀਆਂ ਵੱਛੀਆਂ ਹੋਣ ਤੇ ਉਹ ਵੀ ਤੁਸੀਂ ਖਰੀਦ ਲਓਗੇ।
ਉਹਨੇ ਵੀ ਖਾਲੀ ਛੋਟੀ ਬੱਚੀ ਹੋਵੇ। ਹਾਂਜੀ, ਖੀਰੀਆਂ ਦੋਂਦੀਆਂ ਆਪਾਂ ਲੈ ਲਾਂਗੇ। ਆ ਗਿਆਰਾਂ ਵਾਲੇ ਨੰਬਰ ਤੇ ਸਾਨੂੰ ਵੀਡੀਓ ਪਾ ਦੇ, ਆਪਾਂ ਲੈ ਲਾਂਗੇ ਬੱਚੀ, ਚੰਗ ਬਰੀਡ ਦੀਆਂ ਹੁਣ।
ਠੀਕ ਠੀਕ, ਚੰਗੀਆਂ ਹੋਣ ਪਰ ਬਰੀਡ ਵਾਲੀਆਂ ਹੋਣ।
ਹਾਂਜੀ ਹਾਂਜੀ ਭਾਈ।
ਠੀਕ, ਤੇ ਬਾਕੀ ਇਹ ਆ ਵੀ ਦੋਵੇਂ ਸੂਈਆਂ ਵਾ, ਤੁਹਾਡੇ ਘਰੋਂ ਕੋਈ ਚਵਾਈ ਕਰਕੇ ਤਸੱਲੀ ਕਰਕੇ।
ਹਾਂਜੀ, ਬਾਕੀ ਭਾਈ ਵੱਛੀਆਂ ਬਾਹਲੀਆਂ ਚੰਗੀਆਂ ਵਾ।
ਠੀਕ ਆ।
ਰੇਟ ਦਾ ਹਿਸਾਬ ਲਾਈਏ, ਰੇਟ ਬਹੁਤ ਜਾਨਵਰ ਜੀ,
ਤੇ ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਫੇਰ ਹੀ ਖੜੇ ਜੀ।
ਤਸੱਲੀ ਕਰਕੇ ਖੜੇ ਭਾਈ।